ਔਰ ਖਬਰ ਇਸ ਲਈ ਵੱਡੀ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਤਹਿਸੀਲਦਾਰਾਂ ਨੂੰ ਲੈ ਕੇ ਸਰਕਾਰ ਸਖਤੀ ਦਿਖਾ ਰਹੀ ਹੈ, ਖਾਸ ਕਰਕੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਉਹ ਜਿਹੜੇ ਆਪਣੀ ਡਿਊਟੀਆਂ ਤੇ ਵਾਪਸ ਨਹੀਂ ਪਰਤੇ। ਔਰ ਹੁਣ ਸਰਕਾਰ ਨੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਨੇ, ਤਬਾਦਲੇ ਕੀਤੇ ਨੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ, ਔਰ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਅਠਵੰਜਾ ਤਹਿਸੀਲਦਾਰਾਂ ਦਾ ਟਰਾਂਸਫਰ ਹੋਇਆ ਤੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰਾਂ ਦੇ ਜਿਹੜੇ ਤਬਾਦਲੇ ਨੇ ਉਹ ਕੀਤੇ ਗਏ ਨੇ। ਸੋ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਦੋਨਾਂ ਦੇ ਤਬਾਦਲੇ ਕੀਤੇ ਗਏ ਨੇ ਔਰ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ। ਸੋ ਜੋ ਜਿਹੜੀਆਂ ਬਦਲੀਆਂ ਹੋਈਆਂ ਨੇ, ਉਸ ਦੇ ਵਿੱਚ ਜੇ ਉਸ ਨੂੰ ਦੇਖੀਏ ਤਾਂ ਉਸ ਦੇ ਵਿੱਚ ਮਸਲਨ ਕੋਈ ਅੰਮ੍ਰਿਤਸਰ ਤਹਿਸੀਲਦਾਰ ਲੱਗਿਆ ਸੀ, ਉਸ ਦੀ ਬਦਲੀ ਮਾਨਸੇ, ਅੰਮ੍ਰਿਤਸਰ ਦੋ ਲੱਗਿਆ ਸੀ ਫਾਜ਼ਿਲਕਾ, ਅੰਮ੍ਰਿਤਸਰ ਤੋਂ ਸੰਗਰੂਰ, ਬਾਬਾ ਬਕਾਲਾ ਤੋਂ ਫਾਜ਼ਿਲਕਾ, ਲੋਪੋਕੇ ਤੋਂ ਮਾਨਸਾ, ਬਰਨਾਲਾ ਤੋਂ ਪਠਾਨਕੋਟ, ਬਠਿੰਡਾ ਤੋਂ ਗੁਰਦਾਸਪੁਰ, ਚੰਡੀਗੜ੍ਹ ਤੋਂ ਫਿਰੋਜ਼ਪੁਰ, ਖਮਾਣੋ ਤੋਂ ਮੋਗਾ, ਅਮਲੋਹ ਤੋਂ ਤਰਨਤਾਰਨ, ਅਬੋਹਰ ਤੋਂ ਪਠਾਨਕੋਟ, ਬਟਾਲਾ ਤੋਂ ਬਠਿੰਡਾ, ਟਾਂਡਾ ਤੋਂ ਫਿਰੋਜ਼ਪੁਰ। ਯਾਨੀ ਜਿੰਨੀਆਂ ਵੀ ਬਦਲੀਆਂ ਨੇ, ਜੇ ਇਹਨਾਂ ਦਾ ਡਿਸਟੈਂਸ ਦੇਖੀਏ ਤਾਂ ਕਰੀਬ ਕਰੀਬ ਸੌ ਸੌ ਦੋ ਸੌ ਕਿਲੋਮੀਟਰ ਤੇ, ਡੇਢ ਡੇਢ ਸੌ ਕਿਲੋਮੀਟਰ ਤੇ ਇਹ ਤਬਾਦਲੇ ਕੀਤੇ ਗਏ ਨੇ। ਸੋ ਇਸ ਨੂੰ ਵੀ ਇੱਕ ਵੱਡੇ ਐਕਸ਼ਨ ਦੇ ਤੌਰ ਤੇ ਦੇਖ ਸਕਦੇ ਹਾਂ, ਜਿਸ ਤਰੀਕੇ ਨਾਲ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਤਹਿਸੀਲਦਾਰਾਂ ਨੂੰ ਲੈ ਕੇ ਪੰਜ ਵਜੇ ਦਾ ਟਾਈਮ ਜਿਹੜਾ ਕੱਲ ਦਾ ਦਿੱਤਾ ਗਿਆ ਸੀ, ਔਰ ਉਸ ਪੰਜ ਵਜੇ ਦੇ ਟਾਈਮ ਦੇ ਹਿਸਾਬ ਨਾਲ ਜਿਹੜੇ ਤਹਿਸੀਲਦਾਰ ਵਾਪਸ ਨਹੀਂ ਆਏ ਜਾਂ ਤਹਿਸੀਲਦਾਰਾਂ ਨੇ ਕਿਹਾ ਕਿ ਅਸੀਂ ਕੰਮ ਤੇ ਆਪਣਾ ਕਰ ਰਹੇ ਸੀ ਪਰ ਅਸੀਂ ਰਜਿਸਟਰੀਆਂ ਨਹੀਂ ਕਰਨੀਆਂ, ਤਾਂ ਸਰਕਾਰ ਨੇ ਡਿਊਟੀਆਂ ਤੁਰੰਤ ਛੋਟੇ ਅਧਿਕਾਰੀਆਂ ਨੂੰ ਦੇ ਦਿੱਤੀਆਂ, ਰਜਿਸਟਰੀਆਂ ਦਾ ਜ਼ਿੰਮਾ ਦੇ ਦਿੱਤਾ। ਪਰ ਜਿਹੜੇ ਤਹਿਸੀਲਦਾਰ ਨਹੀਂ ਆਏ, ਉਹਨਾਂ ਚੋਂ ਕਈਆਂ ਦੇ ਖਿਲਾਫ ਤਾਂ ਸਸਪੈਂਸ਼ਨ ਦੀ ਕਾਰਵਾਈ ਹੋਈ। ਸਸਪੈਂਸ਼ਨ ਦੀ ਕਾਰਵਾਈ ਵਾਲੇ ਉਹ ਸੀ ਜਿਨ੍ਹਾਂ ਨੇ ਰਜਿਸਟਰੀਆਂ ਹੋਣ ਲਈ ਆਈਆਂ ਪਰ ਉਹਨਾਂ ਨੇ ਜਵਾਬ ਦੇ ਦਿੱਤਾ ਬੈਠੇ ਹੋਣ ਦੇ ਬਾਵਜੂਦ, ਇਸ ਕਰਕੇ ਸਸਪੈਂਸ਼ਨ ਦੀ ਕਾਰਵਾਈ ਹੋਈ। ਪਰ ਜਿਹੜੇ ਬਾਕੀ ਰਹਿੰਦੇ ਸੀ, ਬਹੁਤ ਸਾਰੇ ਤਹਿਸੀਲਦਾਰ ਐਸੇ ਸੀ ਜਿਨ੍ਹਾਂ ਤੇ ਐਕਸ਼ਨ ਹੁਣ ਨਜ਼ਰ ਆਇਆ, ਔਰ ਉਹ ਆਇਆ ਤਬਾਦਲਿਆਂ ਦੇ ਰੂਪ ਦੇ ਵਿੱਚ। ਸੋ ਵੱਡੇ ਪੱਧਰ ਤੇ ਤਬਾਦਲੇ ਹੋਏ ਨੇ ਔਰ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ। ਸਭ ਤੋਂ ਵੱਡੀ ਗੱਲ ਇਸ ਦੇ ਵਿੱਚ, ਮੇਜਰ ਗੱਲ ਇਹ ਹੈ ਕਿ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਤਬਾਦਲੇ ਜਿਹੜੇ ਹੈ ਉਹ ਕੀਤੇ ਗਏ ਨੇ।